ਲੱਗਦਾ ਨਹੀਂ ਇੱਕ Formality ਹੈਗੀ ਆ, ਔਰ Formality ਕਰਨ 'ਚ ਵਿਸ਼ਵਾਸ ਵੀ ਰੱਖਦੇ ਆ। ਕੋਈ ਸੀਰੀਅਸ ਇਸ਼ੂ ਨਹੀਂ ਹੈ, ਕੋਈ ਲੰਬਾ ਸਮਾਂ ਨਹੀਂ ਹੈ ਜਿੰਨਾ ਕੁ ਸਮਾਂ ਸਾਨੂੰ ਚਾਹੀਦਾ ਹੈਗਾ। ਇਹਨਾਂ ਦੇ ਪ੍ਰਧਾਨ ਸਾਹਿਬ ਨਾ ਜਿਹੜੇ ਅਮਨ ਅਰੋੜਾ ਜੀ, ਇੱਕ ਵਾਰੀ ਜਿੰਦਾ ਲੈ ਕੇ ਆਏ ਸੀਗੇ ਵੀ ਲੰਬੇ ਸੈਸ਼ਨ ਹੋਣੇ ਚਾਹੀਦੇ ਆ। ਪਹਿਲਾ ਸੈਸ਼ਨ ਹੈ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ। ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਕਮ ਸੇ ਕਮ ਆਪਣੀ ਕਿਸੇ ਗੱਲ ਤੇ ਖੜ ਜਾਓ।
Punjab Vidhan Sabha ਦਾ ਸਪੈਸ਼ਲ ਸੈਸ਼ਨ ਹੈ ਸ਼ੁਰੂ ਹੋ ਰਿਹਾ। ਪ੍ਰਗਟ ਸਿੰਘ ਜੀ ਸਾਡੇ ਨਾਲ ਨੇ। ਪ੍ਰਗਟ ਸਿੰਘ ਜੀ ਨੇ ਸਵਾਲ ਵੀ ਚੁੱਕੇ ਕਿ ਆਮ ਆਦਮੀ ਪਾਰਟੀ ਜਿਹੜੀਆਂ ਗੱਲਾਂ ਕਰਦੀ ਸੀ ਔਰ ਉਹਨਾਂ ਤੇ ਖਰੀ ਨਹੀਂ ਉਤਰ ਰਹੀ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਨੇ। ਪ੍ਰਗਟ ਸਿੰਘ ਜੀ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਸਪੈਸ਼ਲ ਸੈਸ਼ਨ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਮੈਨੂੰ ਲੱਗਦਾ ਨਹੀਂ ਇੱਕ Formality ਹੈਗੀ ਆ, ਔਰ Formality ਕਰਨ 'ਚ ਵਿਸ਼ਵਾਸ ਵੀ ਰੱਖਦੇ ਆ। ਕੋਈ ਸੀਰੀਅਸ ਇਸ਼ੂ ਨਹੀਂ ਹੈ, ਕੋਈ ਲੰਬਾ ਸਮਾਂ ਨਹੀਂ ਹੈ ਜਿੰਨਾ ਕੁ ਸਮਾਂ ਸਾਨੂੰ ਚਾਹੀਦਾ ਹੈਗਾ।
ਕਹਿੰਦੇ ਵੱਖ-ਵੱਖ ਚੀਜ਼ਾਂ ਨੂੰ ਲੈ ਕੇ, ਭਾਵੇਂ ਖੇਤੀਬਾੜੀ ਬਿੱਲਾਂ ਦੀ ਗੱਲ ਹੋਵੇ ਜਾਂ ਕੇਂਦਰ ਦੀ ਪਾਲਿਸੀ ਹੋਵੇ ਐਗਰੀਕਲਚਰ ਨੂੰ ਲੈ ਕੇ, ਉਹਨੂੰ ਵਿਚਾਰਿਆ ਜਾ ਸਕਦਾ, ਉਹਦੇ ਤੇ ਕੋਈ ਚਰਚਾ ਹੋ ਸਕਦੀ ਹੈ।
ਦੇਖਦੇ ਆ ਇਹਦੇ ਤੇ ਹੁਣ ਕੀ ਲੈ ਕੇ ਆਉਂਦੇ ਆ। ਅਦਰਵਾਈਜ਼ ਕਿ ਜਿਹੜਾ ਆਨਲਾਈਨ ਸਾਨੂੰ ਰਿਸੀਵ ਹੋਇਆ ਉਹਦੇ ਵਿੱਚ ਕੁਝ ਲੰਮਾ ਚੌੜਾ ਹੈ ਨਹੀਂ, ਕੁਝ ਨਹੀਂ ਲੱਗਦਾ।
ਕੋਈ ਨਿਕਲਣ ਨੂੰ ਤੁਹਾਨੂੰ ਲੱਗਦਾ ਨਹੀਂ ਹੈ? ਤੁਸੀਂ ਸਵਾਲ ਇਸ ਤਰ੍ਹਾਂ ਦੇ ਖੜੇ ਕੀਤੇ ਕਿ ਪਹਿਲਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਸੈਸ਼ਨ ਲੰਬੇ ਹੋਣੇ ਚਾਹੀਦੇ ਆ, ਪਰ ਉਹ ਸੈਸ਼ਨ ਉਸ ਤਰੀਕੇ ਨਾਲ ਚਲਾਏ ਨਹੀਂ ਜਾ ਰਹੇ ਔਰ ਬਜਟ ਸੈਸ਼ਨ ਦੇ ਨਾਲ ਹੀ ਕੀਤੀਆਂ ਜਾ ਸਕਦੀਆਂ ਸੀ ਇਹ ਚਰਚਾਵਾਂ ਵੀ।
ਨਹੀਂ, ਅਸਲੀ ਗੱਲ ਹੈ ਕਿ ਉਹ ਬਸ ਇਹਨਾਂ ਦੇ ਪ੍ਰਧਾਨ ਸਾਹਿਬ ਨਾ ਜਿਹੜੇ ਅਮਨ ਅਰੋੜਾ ਜੀ, ਇੱਕ ਵਾਰੀ ਜਿੰਦਾ ਲੈ ਕੇ ਆਏ ਸੀਗੇ ਵੀ ਲੰਬੇ ਸੈਸ਼ਨ ਹੋਣੇ ਚਾਹੀਦੇ ਆ ਤੇ ਸਾਡੀ ਸਰਕਾਰ ਵੇਲੇ, ਤੇ ਹੁਣ ਪਹਿਲਾ ਸੈਸ਼ਨ ਹੈ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ। ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਕਮ ਸੇ ਕਮ ਆਪਣੀ ਕਿਸੇ ਗੱਲ ਤੇ ਖੜ ਜਾਓ।
ਤੁਹਾਨੂੰ ਕੁਝ ਨਿਕਲਦਾ ਲੱਗਦਾ ਕਿ ਨਹੀਂ?
ਮੈਨੂੰ ਕੁਝ ਨਹੀਂ ਨਿਕਲਦਾ ਲੱਗਦਾ।
ਪ੍ਰਗਟ ਸਿੰਘ ਜੀ ਕਹਿ ਰਹੇ ਨੇ ਕਿ ਸਾਨੂੰ ਕੁਝ ਨਿਕਲਦਾ ਹੋਇਆ ਨਜ਼ਰ ਆ ਨਹੀਂ ਰਿਹਾ ਇਸ ਸੈਸ਼ਨ ਦੇ ਵਿੱਚੋਂ, ਔਰ ਉਹਨਾਂ ਨੇ ਕਿਹਾ ਕਿ ਇਹ ਸੈਸ਼ਨ ਜਿਹੜਾ ਖਾਨਾ ਪੂਰਤੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.